ITI ਬਮਿਆਲ ਦੇ ਪ੍ਰਿੰਸੀਪਲ ਲਲਿਤ ਚੌਧਰੀ ਨੇ ਖੇਤਰ ਦੇ ਵਿਦਿਆਰਥੀਆਂ ਨੂੰ ਕੀਤੀ ਅਪੀਲ, ਰੌਸ਼ਨ ਭਵਿੱਖ ਲਈ ਲਵੋ ਦਾਖਲਾ। ਸਾਹਿਤ ਨੂੰ ਪ੍ਰਣਾਏ ਆਪਣੀ ਕਾਰਜ ਸ਼ੈਲੀ ਰਾਹੀਂ ਵੱਖਰੀ ਪਹਿਚਾਣ ਬਣਾ ਚੁੱਕੇ ITI ਬਮਿਆਲ ਦੇ ਪ੍ਰਿੰਸੀਪਲ ਲਲਿਤ ਚੌਧਰੀ ਨੇ ਸਰਹੱਦੀ ਖੇਤਰ ਬਮਿਆਲ, ਨਰੋਟ ਜੈਮਲ ਸਿੰਘ ਦੇ ਵਿਦਿਆਰਥੀਆਂ ਨੂੰ ਅਪੀਲ ਕੀਤੀ ਹੈ ਕਿ ਰੋਸ਼ਨ ਭਵਿੱਖ ਲਈ ITI ਬਮਿਆਲ ਵਿੱਚ ਦਾਖਲਾ ਲੈਣ। ਇਹਨਾਂ ਗੱਲਾਂ ਦਾ ਪ੍ਰਗਟਾਵਾ Focus Punjabi ਦੇ ਨਾਮਾ ਨਿਗਾਰ ਸੁਸ਼ਾਂਤ ਡੋਗਰਾ ਉਰਫ ਸੈਂਟੀ ਰਮਕਾਲਮਾ ਨਾਲ ਉਹਨਾਂ ਗੱਲਬਾਤ ਦੌਰਾਨ ਕੀਤਾ। ਪ੍ਰਿੰਸੀਪਲ ਲਲਿਤ ਚੌਧਰੀ ਹੁਰਾਂ ਆਖਿਆ ਕਿ ਬਹੁਤ ਹੀ ਪੜ੍ਹਿਆ ਲਿਖਿਆ ਸੂਝਵਾਨ ਸਟਾਫ ਇੱਥੇ ਮੌਜੂਦ ਹੈ, ਜੋ ਹਰੇਕ ਸਿੱਖਿਆਰਥੀ ਦੇ ਬ- ਨਿਪੁੰਨ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਹੈ ਤੇ ਖੇਤਰ ਦੇ ਵਿਦਿਆਰਥੀ ਇਸ ਦਾ ਵੱਧ ਤੋਂ ਵੱਧ ਲਾਭ ਚੁੱਕਣ। ਦੱਸ ਦਈਏ ਕਿ ਪ੍ਰਿੰਸੀਪਲ ਚੌਧਰੀ ਨੇ ਹਾਲ ਵਿੱਚ ਹੀ ਕੰਜਕਾਂ ਮਿੰਨੀ ਕਹਾਣੀ ਸੰਗ੍ਰਹਿ ਕਿਤਾਬ ਲਿਖ ਸਾਹਿਤਕ ਹਲਕਿਆਂ ਵਿੱਚ ਆਪਣੀ ਨਿਵੇਕਲੀ ਪਹਿਚਾਣ ਬਣਾਈ ਹੈ। ਲਲਿਤ ਚੌਧਰੀ ਲੰਬਾ ਸਮਾਂ ਰੰਗਮੰਚ ਨਾਲ ਜੁੜੇ ਰਹਿਣ ਕਾਰਨ ਵਿਦਿਆਰਥੀਆਂ ਵਿੱਚ ਪੰਜਾਬ, ਪੰਜਾਬੀਅਤ ਨਾਲ ਜੋੜਨ 'ਚ ਅਹਿਮ ਕਿਰਦਾਰ ਵੀ ਨਿਭਾ ਰਹੇ ਹਨ। ਲਲਿਤ ਚੌਧਰੀ ਹੋਰਾਂ ਦੇ ਯਤਨਾਂ ਸਦਕਾ ਅੱਜ ITI ਬਮਿਆਲ ਵਿੱਚ ਪੰਜਾਬ ਨੈਸ਼ਨਲ ਬੈਂਕ ਵੱਲੋਂ ਜਾਗਰੂਕ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਬੈਂਕ ਵੱਲੋਂ ਚਲਾਈ ਜਾ ਰਹੀ ਸਕੀਮਾਂ ਬਾਰੇ ਵੀ ਜਾਗਰੂਕ ਕੀਤਾ ਗਿਆ। ਇਸ ਮੌਕੇ ਸਮੂਹ ਸਟਾਫ ਤੇ ਵਿਦਿਆਰਥੀ ਭਾਰੀ ਗਿਣਤੀ ਵਿੱਚ ਮੌਜੂਦ ਸਨ।
सबसे पहले तो आपको ITI में जो न्यू आए हैं अभी, किस तरह का सहयोग मिल रहा है, किस तरह आप रूल रेगुलेशन बच्चों के लिए लग रहे हो?
ਮੈਂ ITI ਬਮਿਆਲ ਦੇ ਵਿੱਚ ਅ, ਮੇਰੀ ਨਵੀਂ ਜੁਆਇਨਿੰਗ ਹੈ। ਮਾਰਚ ਦੇ ਵਿੱਚ ਮੈਂ ਇੱਥੇ ਆਇਆ ਸੀਗਾ ਤੇ ਬਹੁਤ ਵਧੀਆ ਸਟਾਫ ਹੈ, ਬਹੁਤ ਵਧੀਆ ਅੱਛੇ ਹੈ। ਸਰਹੱਦੀ ਇਲਾਕਾ ਹੋਣ ਕਰਕੇ ਥੋੜਾ ਪਛੜਿਆ ਕਹਿ ਸਕਦੇ ਹਾਂ, ਪਰ ਫਿਰ ਵੀ ਸਰਕਾਰ ਵੱਲੋਂ ਜਾਂ ਇੱਥੇ ਦੇ ਸਟਾਫ ਵੱਲੋਂ ਬਹੁਤ ਹੀ ਵਧੀਆ ਉਪਰਾਲੇ ਕੀਤੇ ਜਾਂਦੇ ਆ ਔਰ ਕੀਤੇ ਜਾਂਦੇ ਰਹਿਣਗੇ। ਸੋ ਇਸੇ ਲੜੀ ਦੇ ਵਿੱਚ ਅਸੀਂ ਅੱਜ ਪੰਜਾਬ ਨੈਸ਼ਨਲ ਬੈਂਕ ਤੋਂ ਮੈਨੇਜਰ ਸਾਹਿਬ ਨੂੰ ਇੱਥੇ ਬੁਲਾਇਆ ਸੀਗਾ, ਉਹਨਾਂ ਦੇ ਸਟਾਫ ਮੈਂਬਰ ਵੀ ਇੱਥੇ ਆਏ ਸੀਗੇ ਤੇ ਕੁਝ ਸਕੀਮਸ ਜਿਹੜੀਆਂ ਸਰਕਾਰ ਵੱਲੋਂ ਚਲਾਈਆਂ ਗਈਆਂ ਹੈ, ਉਹਨਾਂ ਦੇ ਬਾਰੇ ਦੱਸਣਾ ਸੀ ਕਿ ਬੈਂਕ ਤੋਂ ਜਿੱਦਾਂ ਵੀ ਲੋਨ ਮਿਲਦਾ ਹੈ ਐਂਟਰਪ੍ਰੈਨਿਓਰ ਬਣਨੇ ਵਾਸਤੇ ਜਾਂ ਸਬਸਿਡਾਈਜ਼ ਲੋਨ ਮਿਲਦਾ ਹੈ, ਉਹਦੀਆਂ ਸਕੀਮਾਂ ਦੇ ਬਾਰੇ ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਸਾਈਬਰ ਕ੍ਰਾਈਮ ਦੇ ਬਾਰੇ ਜਾਣਕਾਰੀ ਦਿੱਤੀ ਤੇ ਮੈਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਸਰਕਾਰ ਦੀਆਂ ਹੋਰ ਜਿਹੜੀਆਂ ਹੋਰ ਵੀ ਸਕੀਮਾਂ ਹੈ, ਉਹ ਅ, ਇੱਥੇ ਲਾਗੂ ਕੀਤੀਆਂ ਜਾਣਗੀਆਂ ਤੇ ਆਈਟੀਆਈ ਦਾ ਜਿਹੜਾ ਮਿਆਰ ਹੈ, ਉਹਨੂੰ ਹੋਰ ਚੁੱਕ ਉੱਚਾ ਚੁੱਕਣ ਲਈ ਜਿਹੜੇ ਹੈ ਉਹ ਕੰਮਕਾਰ ਕੀਤੇ ਜਾਣਗੇ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਅੱਜ ਆਪਣਾ ਟਾਈਮ ਕੱਢ ਕੇ ਜਿਹੜੇ ਇੱਥੇ ਆਏ ਹੋ ਔਰ ਇਸ ਆਈਟੀਆਈ ਦੇ ਬਾਰੇ ਅ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ।
बात करें, अभी हमारे इधर जून में, जून जुलाई में जो ऑनलाइन एडमिशन स्टार्ट हो जाएंगी, किस तरह का मैसेज देना चाहोगे? समस्त जो हमारे आसपास के गांव हैं, सभी बच्चों को क्या मैसेज है कि ज़्यादा से ज़्यादा जो आईटीआई में एडमिशन ले?
ਅ, ਮੇਰਾ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਇੱਥੇ ਦੇ ਬੱਚਿਆਂ ਨੂੰ, ਜਿਹੜੇ ਕਿ ਪਲੱਸ ਟੂ ਪਾਸ ਹੈ ਜਾਂ ਦਸਵੀਂ ਪਾਸ ਹੈ, ਆਈਟੀਆਈ ਦੇ ਵਿੱਚ ਬਹੁਤ ਵਧੀਆ ਕੋਰਸਿਸ ਜਿਹੜੇ ਆ ਉਹ ਚੱਲਦੇ ਆ। ਔਰ ਇੱਕ ਖੁਸ਼ੀ ਦੀ ਗੱਲ ਹੋਰ ਹੈ, ਇੱਥੇ ਦੀ ਸਰਕਾਰ ਦੇ ਨਾਲ, ਆਪਣੇ ਪੰਜਾਬ ਸਰਕਾਰ ਦੇ ਨਵੇਂ ਉਪਰਾਲੇ ਮੁਤਾਬਕ ਇੱਥੇ ਅਸੀਂ ਅ, ਇਸ ਵਾਰੀ ਦੋ ਟ੍ਰੇਡਸ ਨਵੀਆਂ ਚੱਲਣ ਜਾ ਰਹੀਆਂ, ਡਰਾਫਟਸਮੈਨ ਸਿਵਲ ਔਰ ਪਲੰਬਰ। ਅ, ਹੋ ਸਕਦਾ ਹੈ ਕਿ ਜਿਹੜਾ ਦਾਖਲਾ ਉਹ ਮਈ ਦੇ ਲਾਸਟ ਮੰਥ 'ਚ ਜਾਂ ਜੂਨ ਦੇ ਪਹਿਲੇ ਹਫਤੇ 'ਚ ਸਟਾਰਟ ਹੋ ਜਾਏਗਾ ਤੇ ਆਉਣ ਬੱਚੇ, ਇਸ ਦਾ ਫਾਇਦਾ ਉਠਾਉਣ। ਤੇ ਇਹ ਜਿਹੜੀ ਤਕਨੀਕੀ ਸਿੱਖਿਆ ਹੈ, ਇਸ ਦਾ ਮਹੱਤਵ ਜ਼ਿੰਦਗੀ 'ਚ ਬਹੁਤ ਹੈ, ਕਿਉਂਕਿ ਅਸੀਂ ਵੀ ਇਹ ਤਕਨੀਕੀ ਸਿੱਖਿਆ ਕਰਕੇ ਹੀ ਇੱਥੇ ਹਾਂ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਪੁਰਜੋਰ ਕੋਸ਼ਿਸ਼ਾਂ ਕਰਕੇ ਇਹਦੀ ਐਡਮਿਸ਼ਨ ਜਿਹੜੀ ਹੈ, ਮੈਨੂੰ ਸਾਰੇ ਸਟਾਫ ਨੇ ਦੱਸਿਆ ਹੈ ਕਿ ਉਹ ਹੰਡਰਡ ਪਰਸੈਂਟ ਹੁੰਦੀ ਹੈ ਤੇ ਅੱਗੇ ਨੂੰ ਵੀ ਹੰਡਰਡ ਪਰਸੈਂਟ ਜਿਹੜੀ ਹੈ ਹੁੰਦੀ ਰਹੇਗੀ।
ਕਿਸ ਤਰ੍ਹਾਂ ਦਾ ਸਹਿਯੋਗ ਸਮਸਤ ਟੀਚਰ ਸਾਹਿਬਾਨ ਤੋਂ ਜਾਂ ਸਟੂਡੈਂਟਾਂ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਤੁਹਾਨੂੰ ਡਿਊਟੀ ਦੌਰਾਨ?
ਡਿਊਟੀ ਦੌਰਾਨ ਬਹੁਤ ਵਧੀਆ ਸਹਿਯੋਗ ਮਿਲਦਾ ਇਹਨਾਂ ਦਾ ਸਾਰਿਆਂ ਦਾ, ਕੋਈ ਅੱਛਾ ਟਾਈਮ ਸਿਰ ਆਉਂਦੇ ਆ, ਟਾਈਮ ਸਿਰ ਜਾਂਦੇ ਆ ਔਰ ਬੱਚਿਆਂ ਨੂੰ ਅੱਛੀ ਪ੍ਰੈਕਟੀਕਲ ਟ੍ਰੇਨਿੰਗ ਜਿਹੜੀ ਹੈ ਔਰ ਥਿਓਰੈਟੀਕਲ ਟ੍ਰੇਨਿੰਗ ਇਹ ਦਿੰਦੇ ਆ। ਤੇ ਇਹ ਸਹਿਯੋਗ ਮੈਨੂੰ ਲੱਗਦਾ ਕਿ ਸਾਰਾ ਮਿਲਦਾ ਰਹੇਗਾ। ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਉਹ ਆਉਣ, ਆਪਣੀ ਸੰਸਥਾ ਨੂੰ ਦੇਖਣ ਤੇ ਜੋ ਵੀ ਛੋਟੇ ਮੋਟੇ ਕੰਮ ਹੈਗੇ ਉਹ ਰਲ ਕੇ ਸਾਡੇ ਨਾਲ ਕਰਨ, ਤਾਂ ਅਸੀਂ ਜਿਹੜਾ ਹੈ ਇਹਨੂੰ ਆਈਟੀਆਈ ਬਮਿਆਲ ਨੂੰ ਇੱਕ ਪਠਾਨਕੋਟ ਜ਼ਿਲ੍ਹੇ ਦੀ ਇੱਕ ਬੜੀ ਵਧੀਆ ਸੰਸਥਾ ਬਣਾਵਾਂਗੇ।
ਬਹੁਤ ਬਹੁਤ ਧੰਨਵਾਦ। Focus Punjabi.
Thank you ਜੀ, thank you, thank you.